ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਫਿਰ ਤੁਹਾਡਾ ਨਵੇਂ ਬਲੌਗ, ਨਵੀਂ ਵੀਡੀਓ, ਨਵੀਂ ਸਵੇਰ ਦੇ ਨਾਲ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸੀ ਸਾਰੇ ਹੋਵੋਗੇ ਠੀਕ ਠਾਕ। ਤੇ ਆਪਾਂ ਹੋ ਗਏ ਬਿਲਕੁਲ ਤਿਆਰ ਤੇ ਅੱਜ ਆਪਾਂ ਹੁਣ ਖਾਣਾ ਖੁਣਾ ਛਕ ਕੇ ਬਿਲਕੁਲ ਰੈਡੀ ਆ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਗਰਮੀਆਂ ਦੇ ਵਿੱਚ ਇੱਕ ਵਿਆਹ ਦੇ ਨਜ਼ਾਰੇ। ਤੇ ਫਿਲਹਾਲ ਆਪਾਂ ਹੁਣ ਤਿਆਰ ਆ ਤੇ ਚਾਹ ਪਾਣੀ ਪੀ ਕੇ ਫਿਰ ਚੱਲਦੇ ਆ ਜੀ। ਵਿਆਹ ਜਾਣਾ ਇੱਕ ਆਪਾਂ ਨੇ, ਉਸ ਤੋਂ ਪਹਿਲਾਂ ਥੋੜੇ ਜਿਹੇ ਕੰਮ ਨੇ ਉਹ ਕਰਾਂਗੇ ਤੇ ਨਾਲ ਅੱਜ ਦਿਖਾਣਾ ਤੁਹਾਨੂੰ ਗਰਮੀਆਂ ਦੇ ਵਿੱਚ ਵਿਆਹ। ਚਲੋ ਜੀ, ਚੱਲਦੇ ਆ ਜੀ ਆਪਾਂ ਹੁਣ ਵਿਆਹ ਦੇਖਣ।
ਸ਼ਾਮ ਦਾ ਵੇਲਾ ਹੋ ਗਿਆ ਸੀਗਾ ਜੀ, ਆਪਾਂ ਆ ਗਏ ਵਿਆਹ ਦੇ ਵਿੱਚੋਂ ਵਾਪਸ ਤੇ ਹੁਣ ਚੱਲੇ ਆਪਾਂ ਬਾਜ਼ਾਰ ਨੂੰ, ਕਿਉਂਕਿ ਅੱਜ ਕਿ ਗਰਮੀ ਬਹੁਤ ਸੀਗੀ, ਗਰਮੀ ਦੇ ਵਿੱਚ ਤੁਹਾਨੂੰ ਪਤਾ ਵਿਆਹ ਨਾਲ ਹੋ ਜਾਂਦਾ ਬੁਰਾ ਹਾਲ। ਤੇ ਹੁਣ ਕਾਫੀ ਮੌਸਮ ਹੋ ਚੁੱਕਾ ਠੰਡਾ ਤੇ ਸ਼ਾਮ ਦੇ ਤਕਰੀਬਨ 6, 6:30 ਵੱਜ ਚੁੱਕੇ ਨੇ। ਤੇ ਹੁਣ ਚੱਲਦੇ ਆਪਾਂ ਬਾਜ਼ਾਰ 'ਚ, ਕੁਝ ਕਿਤਾਬਾਂ ਕੁਛ ਰਹਿ ਗਈਆਂ ਸੀ ਉਸ ਦਿਨ ਲੈਣ ਕੰਨੀਓ, ਤੇ ਉਹ ਆਪਾਂ ਹੁਣ ਲੈ ਕੇ ਚੱਲਣੀਆਂ ਨੇ। ਤੇ ਹੁਣ ਚੱਲਾਂਗੇ ਆਪਾਂ ਬਾਜ਼ਾਰ ਨੂੰ। ਕਿਤਾਬ ਲੈਣ ਆਏ ਸੀਗੇ ਆਪਾਂ ਬਾਜ਼ਾਰ ਦੇ ਵਿੱਚ ਤੇ ਕਿਤਾਬ ਆਪਾਂ ਨੇ ਲੈ ਲਈ। ਕਿਤਾਬ ਲੈਣੀ ਸੀ ਆਪਾਂ ਨੇ ਜੀ ਬਾਇਓਲੋਜੀ ਟੁਡੇ। ਇਹ ਕਿਤਾਬ ਮਸਾਂ ਮਿਲੀ ਹੈ ਯਾਰ, ਕਾਫੀ ਦਿਨਾਂ ਬਾਅਦ ਬਾਜ਼ਾਰ 'ਚ ਭਕਾਈ ਭਕੂਈ ਕਰਕੇ ਜਿਵੇਂ ਜਾਂ ਉਸ ਕਈ ਦਿਨ ਉਸ ਦਿਨ ਵੀ ਆ ਗਏ ਸੀ, ਉਸ ਦਿਨ ਵੀ ਨਹੀਂ ਮਿਲੀ ਤੇ ਅੱਜ ਮਿਲੀ ਹੈ। ਤੇ ਇੱਕ ਅੱਜ ਹੋਰ ਖੁਸ਼ੀ ਦੀ ਗੱਲ ਹੋਈ ਹੈ, ਬੱਚੇ ਦਾ ਅੱਜ ਆ ਗਿਆ ਰਿਜ਼ਲਟ CBSE board ਦਾ, ਤੇ ਉਹਦੇ ਵਿੱਚ ਹੋ ਗਏ ਬੱਚੇ ਪਾਸ। ਹੁਣ ਘਰੇ ਮੰਗਾਏ ਨੇ ਮਿੱਠਾ, ਮੱਥਾ ਮੁੱਥਾ ਟੇਕਣ ਵਾਸਤੇ ਤੇ ਵੰਡਣ ਵਾਸਤੇ, ਕਹਿੰਦੇ ਸਾਨੂੰ ਸਮਾਨ ਲੈ ਕੇ ਆਇਓ। ਤੇ ਆਪਾਂ ਹੁਣ ਜਾਂਦੇ ਹਾਂ ਜੀ ਬੀਕਾਨੇਰ ਵਾਲਿਆਂ ਦੇ ਮਿਠਾਈ ਲੈਣ, ਤੇ ਬਾਕੀ ਜਾ ਕੇ ਇੱਥੇ ਮਿਠਾਈ ਲੈਂਦੇ ਆ। ਮਿਠਾਈ ਲੈਣ ਤੋਂ ਬਾਅਦ ਫਿਰ ਆਪਾਂ ਪਹੁੰਚ ਗਏ ਜੀ ਬੀਕਾਨੇਰ ਵਾਲਿਆਂ ਦੇ ਮਿਠਾਈ ਲੈਣ। ਤੇ ਇੱਥੋਂ ਲੈਣੀ ਆਪਾਂ ਨੇ ਮਿਠਾਈ ਲੈਣੀ ਹੈਗੀ, ਲੱਡੂ ਲੈਣੇ ਜੀ ਆਪਣੇ 5 ਕਿਲੋ ਤੇ 3 ਕਿਲੋ ਸਿੰਪਲ ਲੱਡੂ ਤੇ 2 ਕਿਲੋ ਲੈਣੇ ਨੇ ਆਪਾਂ ਨੇ ਬੇਸਣ। ਤੇ ਬਾਈ ਤੋਂ ਲੈਣੇ ਹੁਣ ਇੱਥੋਂ ਲੱਡੂ ਆਪਾਂ ਲਈਏ। 5 ਕਿਲੋ ਲੱਡੂ ਆ ਦੇ, 3 ਕਿਲੋ ਦੂਜੇ ਤੇ 2 ਕਿਲੋ ਬੇਸਣ ਦੇ।
1 ਕਿਲੋ ਕਿਲੋ ਡੱਬੇ ਬਣਾ।
ਕਿਲੋ ਕਿਲੋ ਨਾ, ਦੋ ਲਿਫਾਫੇ ਅੱਡ ਅੱਡ ਕਰ ਦੇ।
ਲਿਫਾਫੇ ਚ
ਕੋਈ ਚੱਕਰ ਨਹੀਂ ਹੈਗਾ।
2 ਕਿਲੋ ਜਾਂ 3 ਕਿਲੋ?
ਹਾਂ, ਕਿ ਦੋ ਕਰਦੇ ਕਿ ਤਿੰਨ ਕਰਦੇ। ਤੇ ਆਪਾਂ ਆਏ ਸੀਗੇ ਬੀਕਾਨੇਰ ਵਾਲੇ ਦੇ ਹੁਣ ਮਿਠਾਈ ਲੈਣ, ਤੇ ਬਾਈਆਂ ਦੀ ਮਿਠਾਈ ਵਧੀਆ ਬਣਾਉਂਦੇ ਨੇ ਇਹ। ਤੇ ਇੱਥੇ ਆਏ ਸੀ ਆਪਾਂ ਮਿਠਾਈ ਲੈਣ ਤੇ ਆਪਾਂ ਲੈਣ ਲੱਡੂ ਤੇ 3 ਕਿਲੋ ਸਿੰਪਲ ਲੱਡੂ ਤੇ 2 ਕਿਲੋ ਬੇਸਣ। ਤੇ ਆਪਾਂ ਮਿਠਾਈਆਂ ਲੈਂਦੇ ਹਾਂ ਤੇ ਚੱਲਾਂਗੇ ਫਿਰ ਆਪਾਂ ਆਪਣੇ ਦੁਬਾਰਾ ਫਿਰ ਦਫ਼ਤਰ ਨੂੰ।
ਬਾਜ਼ਾਰ 'ਚ ਥੋੜ੍ਹੇ ਥੋੜ੍ਹੇ ਕਰਦੇ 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 ਕਾਫੀ ਹਨੇਰਾ ਹੋ ਗਿਆ ਤੇ ਆਪਾਂ ਵਾਪਸ ਆ ਗਏ ਸੀ ਆਪਣੀ ਵਰਕਸ਼ਾਪ ਤੇ। ਤੇ ਇੱਥੋਂ ਚੱਕਣਾ ਸੀ ਸਮਾਨ ਤੇ ਹੁਣ ਚੱਲਦੇ ਆਂ ਆਪਣੇ ਘਰ ਨੂੰ। ਕਾਫੀ ਹਨੇਰਾ, ਰੋਜ਼ ਦੀ ਤਰ੍ਹਾਂ ਯਾਰ ਹਨੇਰਾ ਹੁੰਦਾ ਰੋਜ਼। ਤੇ ਬਾਕੀ ਦੁਕਾਨਾਂ ਸਾਰੀਆਂ ਹਜੇ ਖੁੱਲੀਆਂ ਪਈਆਂ ਨੇ ਤੇ ਕੁਛ ਟਾਈਮ ਤੱਕ ਬਸ ਚੱਲਦੇ ਆ ਇੱਥੋਂ। ਬਾਕੀ ਮਿਲਦੇ ਆ ਫਿਰ ਰਸਤੇ 'ਚ ਜਾਂ ਚੱਲ ਕੇ ਘਰ। ਤੇ ਦੋਸਤੋ, ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ ਜੀ ਆਪਣੇ ਘਰ। ਕਾਫੀ ਟਾਈਮ ਹੋ ਗਿਆ ਸੀ ਘਰ ਨੂੰ, ਗਰਮੀ ਹੋ ਗਈ ਸੀ, ਥੋੜਾ ਜਿਹਾ ਨਹਾ ਨੂਹ ਕੇ ਰਿਲੈਕਸ ਹੋਇਆ। ਤੇ ਜਿਵੇਂ ਤੁਹਾਨੂੰ ਪਤਾ ਹੀ ਸੀ, ਆਪਣੇ ਬੱਚੇ ਹੋ ਗਏ ਪੇਪਰਾਂ ਚੋਂ ਪਾਸ ਚੰਗੇ ਨੰਬਰਾਂ ਨਾਲ। ਬੱਚਿਆਂ ਨਾਲ ਮਿਲਿਆ ਮੈਂ ਸਵੇਰੇ। ਤੇ ਆਪਾਂ ਅੱਜ ਦੇ ਵਲੌਗ ਨੂੰ ਕਰਦੇ ਹਾਂ ਇੱਥੇ ਹੀ ਬੰਦ। ਸੋ ਜਿਨ੍ਹਾਂ ਵੀਰਾਂ ਨੂੰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਜਿਹੜੇ ਚੈਨਲ ਤੇ ਨਵੇਂ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਨੱਪ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਮਿਲਦਾ ਰਹੇ। ਸੋ ਜਲਦ ਮਿਲਦੇ ਇੱਕ ਨਵੀਂ ਵੀਡੀਓ, ਇੱਕ ਨਵਾਂ ਵਲੌਗ ਲੈ ਕੇ ਨਵੀਂ ਜਗ੍ਹਾ ਤੋਂ। ਰੱਖੋ ਆਪਣਾ ਖਿਆਲ, ਰੱਬ ਰਾਖਾ।